ਇਸ ਗਰਮੀ ਦੇ ਮੌਸਮ ਵਿੱਚ ਰਸੋਈ ਵਿੱਚ ਵੜਨ ਨੂੰ ਦਿਲ ਨਹੀਂ ਕਰਦਾ, ਸੋ ਅਸੀਂ ਅੱਜ ਸੋਚਿਆ ਕਿ ਅੱਜ ਆਪਾਂ ਬਣਾਉਂਦੇ ਹਾਂ ਚੂਰੀ, ਜੋ ਕਿ ਹਰ ਪੰਜਾਬੀ ਦੀ, ਹਰ ਘਰ ਦੀ ਜਾਨ ਆ। ਇਹ ਚੂਰੀ ਹਰ ਘਰ ਦੇ ਵਿੱਚ ਬਣਾਈ ਜਾਂਦੀ ਆ। ਬਹੁਤ ਹੀ ਠੰਡਕ ਦੇਣ ਵਾਲੀ ਚੂਰੀ ਆ ਇਹ। ਚਾਹੇ ਤੁਸੀਂ ਚੂਰੀ ਬਣਾ ਲਓ, ਚੂਰੀ ਦੇ ਲੱਡੂ ਬਣਾ ਲਓ, ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਹੀ ਟੇਸਟੀ। ਪਹਿਲੇ ਜ਼ਮਾਨੇ ਦੇ ਵਿੱਚ ਇਸੇ ਤਰ੍ਹਾਂ ਹੀ ਬਣਦੀ ਸੀ, ਜੋ ਕਿ ਹੁਣ ਵੀ ਬਣ ਰਹੀ ਆ। ਅਤੇ ਇਸ ਤਰ੍ਹਾਂ ਤੁਸੀਂ ਚੂਰੀ ਬਣਾਓ, ਖਾਓ, ਇੰਜੋਏ ਕਰੋ। ਬਹੁਤ ਹੀ ਟੇਸਟੀ ਬਣਦੀ ਆ। ਹਰ ਕੋਈ ਵਧੀਆ ਹੀ ਖਾ ਕੇ ਪਸੰਦ ਕਰੂਗਾ, ਹਰ ਇੱਕ ਨੂੰ ਪਸੰਦ ਆਵੇਗੀ। ਇਸ ਤਰ੍ਹਾਂ ਬਣਾ ਕੇ ਖਾਓ, ਇੰਜੋਏ ਕਰੋ ਜੀ ਗਰਮੀ ਨੂੰ। ਅਤੇ ਠੰਡੀ ਠੰਡੀ ਇਹ ਮੱਖਣ ਵਾਲੀ ਚੂਰੀ, ਮੱਖਣ ਅਤੇ ਗੁੜ ਵਾਲੀ। ਹਾਂਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family. ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਜੀ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ। ਦੇਖ ਰਹੇ ਹੋ ਤੁਸੀਂ ਜੀ, ਮੈਂ ਇਹ ਬਣਾ ਰਹੀ ਹਾਂ ਮੱਖਣ। ਅੱਜ ਬਹੁਤ ਜ਼ਿਆਦਾ ਗਰਮੀ ਸੀ, ਸੋਚਿਆ ਕਿ ਕੀ ਬਣਾਈਏ। ਪ੍ਰਦੀਪ ਨੂੰ ਮੈਂ ਦੱਸਦੀ ਹੁੰਦੀ ਸੀ ਕਿ ਆਪਾਂ ਚੂਰੀ ਬਣਾਉਂਦੇ ਹੁੰਦੇ ਸੀ, ਅਸੀਂ ਛੋਟੇ ਹੁੰਦੇ ਵੀ ਚੂਰੀ ਖਾਂਦੇ ਹੁੰਦੇ ਸੀ। ਅਤੇ ਪ੍ਰਦੀਪ ਨੇ ਕਿਹਾ ਕਿ ਚਲੋ ਮੰਮਾ ਅੱਜ ਚੂਰੀ ਬਣਾ ਕੇ ਖਿਲਾਓ। ਸੋ ਜੀ ਤਾਜ਼ਾ ਤਾਜ਼ਾ ਕੱਢਿਆ ਮੱਖਣ, ਇਸ ਤਰ੍ਹਾਂ ਮਲਾਈ ਜਮ੍ਹਾਂ ਹੋਈ ਹੋਈ ਸੀ, ਮਲਾਈ ਦੇ ਵਿੱਚੋਂ ਇਸ ਤਰ੍ਹਾਂ ਮੈਂ ਮੱਖਣ ਬਣਾ ਲਿਆ। ਮੱਖਣ ਬਣਾ ਕੇ ਇਹਨੂੰ ਇੱਕ ਅਲੱਗ ਡੱਬੀ ਦੇ ਵਿੱਚ ਬਣਾ ਕੇ ਰੱਖ ਲਿਆ। ਅਤੇ ਇਹ ਜੀ ਨਾਲ ਬਣਾ ਰਹੇ ਹਾਂ ਆਪਾਂ ਮੱਕੀ ਦੀਆਂ ਰੋਟੀਆਂ, ਮੱਕੀ ਦੇ ਪ੍ਰਸ਼ਾਦੇ ਗਰਮਾ ਗਰਮ ਬਣ ਰਹੇ ਆ ਜੀ। ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਅਸੀਂ ਇਹ ਚੂਰੀ ਬਣਾ ਕੇ ਤਿਆਰ ਕਰ ਸਕਦੇ ਹਾਂ। ਹਰ ਕੋਈ ਇਹਨੂੰ ਪਸੰਦ ਕਰਦਾ ਆ, ਹਰ ਘਰ ਦੇ ਵਿੱਚ ਬਣਾਈ ਜਾਂਦੀ ਆ। ਪੰਜਾਬੀਆਂ ਦੀ ਤਾਂ ਖਾਸ ਪਸੰਦ ਆ। ਬੱਚਿਆਂ ਨੂੰ ਪਹਿਲੇ ਸਮੇਂ ਦੇ ਵਿੱਚ ਸਾਡੀਆਂ ਦਾਦੀਆਂ, ਸਾਡੀ ਦਾਦੀ, ਸਾਡੀ ਮਾਂ, ਸਾਰੇ ਹਰ ਘਰ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਦਿੰਦੇ ਹੁੰਦੇ ਸੀ। ਅਸੀਂ ਵੀ ਖਾਧੀ ਹੋਈ ਆ ਜੀ। ਅਤੇ ਇਹ ਚੂਰੀ ਬਹੁਤ ਸਵਾਦ ਟੇਸਟੀ ਲੱਗਦੀ ਆ। ਚਾਹੋ ਤਾਂ ਤੁਸੀਂ ਮੱਖਣ ਨਾਲ ਬਣਾ ਲਓ, ਚਾਹੋ ਤਾਂ ਤੁਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਵੀ ਬਣ ਜਾਂਦੀ ਆ। ਪਰ ਜਿਹੜੀ ਇਹ ਠੰਡਕ ਦਿੰਦੀ ਆ, ਠੰਡਕ ਦੇਣ ਵਾਲੀ ਆ, ਕਿਉਂਕਿ ਗੁੜ ਵਾਲੀ ਸ਼ੱਕਰ ਵੀ ਠੰਡੀ ਹੁੰਦੀ ਆ। ਅਤੇ ਜੀ ਗਰਮੀ ਦੇ ਵਿੱਚ ਜਿਹੜਾ ਇਹ ਮੱਖਣ ਆ, ਠੰਡਾ ਠੰਡਾ ਤਾਜ਼ਾ ਤਾਜ਼ਾ ਮੱਖਣ ਆ, ਇਹਦੇ ਨਾਲ ਵੀ ਬਹੁਤ ਠੰਡਕ ਮਿਲਦੀ ਆ, ਆਰਾਮ ਮਿਲਦਾ ਆ। ਅੱਜ ਕੱਲ੍ਹ ਤਾਂ ਹਰ ਕੋਈ ਇਹ ਚੂਰੀ ਬਣਾ ਕੇ ਖਾਂਦੇ ਆ, ਪਸੰਦ ਕਰਦੇ, ਸਾਰਿਆਂ ਨੂੰ ਪਸੰਦ ਆਉਂਦੀ ਆ। ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੀ ਆ, ਵੱਡਿਆਂ ਨੂੰ ਵੀ ਪਸੰਦ ਆਉਂਦੀ ਆ, ਬਜ਼ੁਰਗਾਂ ਨੂੰ ਵੀ ਬਹੁਤ ਪਸੰਦ ਆਉਂਦੀ ਆ। ਅਤੇ ਜੀ ਇਹ ਬਣ ਗਈਆਂ ਸਾਡੀਆਂ ਮੱਕੀ ਦੇ ਪ੍ਰਸ਼ਾਦੇ ਬਣ ਕੇ ਤਿਆਰ ਹੋ ਗਏ ਆ। ਅਤੇ ਜੀ ਬਾਕੀ ਪਹਿਲਾਂ ਮੈਂ ਥੋੜ੍ਹੇ ਲਏ ਆ, 2 ਤੋਂ 3 ਪ੍ਰਸ਼ਾਦੇ ਲਏ ਆ। ਬਾਕੀ ਅਗਰ ਜ਼ਰੂਰਤ ਹੋਈ, ਘੱਟ ਲੱਗੀ ਤਾਂ ਮੈਂ ਹੋਰ ਲਊਂਗੀ, ਕਿਉਂਕਿ ਜਦੋਂ ਆਪਾਂ ਖਾਣ ਲੱਗਦੇ ਹਾਂ ਤਾਂ ਬਹੁਤ ਟੇਸਟੀ ਬਣਦੀ ਆ ਇਹ। ਅਤੇ ਇਸ ਕਰਕੇ ਚੀਜ਼ ਖੁੱਲ੍ਹੀ ਬਣਾਉਂਦੀ ਹੁੰਦੀ ਹਾਂ ਮੈਂ। ਸੋ ਜੀ ਤੁਸੀਂ ਉਨੀ ਦੇਰ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ ਅਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਪਰ ਬਣਾ ਕੇ ਜ਼ਰੂਰ ਦੇਖਿਓ। ਇਸ ਤਰ੍ਹਾਂ ਮੈਂ ਮੱਕੀ ਦੀ ਰੋਟੀ ਨੂੰ ਬਰੀਕ ਬਰੀਕ ਹੱਥ ਦੇ ਨਾਲ ਹੀ ਛੋਟੇ ਛੋਟੇ ਪੀਸ ਬਣਾ ਲਏ ਆ। ਅਤੇ ਜੀ ਕਿਉਂਕਿ ਤਾਜ਼ੀ ਰੋਟੀ ਆ, ਚਾਹੇ ਬੇਹੀ ਵੀ ਥੋੜ੍ਹੇ ਸਵੇਰ ਦੀ ਵੀ ਪਈ ਹੋਵੇ ਤਾਂ ਵੀ ਵਧੀਆ ਬਣਦੀ ਆ। ਇਹ ਜੀ ਮੈਂ ਲਿਆ ਆ ਮੱਖਣ ਅਤੇ ਇਹ ਲਈ ਆ ਗੁੜ ਵਾਲੀ ਸ਼ੱਕਰ। ਚਾਹੋ ਤਾਂ ਤੁਸੀਂ ਗੁੜ ਕੁੱਟ ਕੇ ਲੈ ਲਓ ਜਾਂ ਤੁਸੀਂ ਸ਼ੱਕਰ ਲੈ ਲਓ। ਅਤੇ ਜੀ ਮੈਂ ਆਪਣੇ ਟੇਸਟ ਦੇ ਅਕੋਰਡਿੰਗ ਜਿੰਨੀ ਕੁ ਇਹ ਆਪਾਂ ਰੋਟੀ ਲਈ ਆ ਨਾ ਮੱਕੀ ਦੀ ਆ ਅਤੇ ਪ੍ਰਸ਼ਾਦੇ ਲਏ ਆ, ਉਨਾ ਕੁ ਉਸ ਹਿਸਾਬ ਦੇ ਨਾਲ ਤੁਸੀਂ ਸ਼ੱਕਰ ਲੈ ਲੈਣੀ ਆ। ਅੰਦਾਜ਼ਾ ਇਹਦਾ ਕੋਈ ਨਹੀਂ ਹੈਗਾ, ਜਿੰਨੀ ਜੇ ਤੁਸੀਂ ਘੱਟ ਖਾਂਦੇ ਤਾਂ ਘੱਟ ਲੈ ਲਓ, ਜ਼ਿਆਦਾ ਖਾਂਦੇ ਆ ਤਾਂ ਥੋੜ੍ਹੀ ਜਿਹੀ ਜ਼ਿਆਦਾ ਪਾ ਲਓ। ਮੱਖਣ ਮੈਂ 2 ਚਮਚ ਭਰ ਕੇ ਪਾ ਲਏ ਆ, ਜ਼ਰੂਰਤ ਹੋਈ ਤਾਂ ਮੈਂ ਹੋਰ ਪਾਉਂਦੇ ਜਾਣਾ ਨਾਲੋਂ ਨਾਲ। ਆਹ ਦੇਖੋ, ਹੋਰ ਪਾ ਲਿਆ 1 ਚਮਚ ਭਰ ਕੇ ਜੀ। ਅਤੇ ਇਹਨੂੰ ਮੈਂ ਹੁਣ ਹੱਥ ਦੇ ਨਾਲ ਹੀ ਮਿਕਸ ਕਰਨਾ ਆ, ਕਿਉਂਕਿ ਮੈਂ ਹਲਕਾ ਜਿਹਾ ਇੱਕ ਚੁੰਡੀ, ਤਕਰੀਬਨ ਇੱਕ ਚੁਟਕੀ ਜਿਹਨੂੰ ਕਹਿੰਦੇ ਆ, ਉਹ ਮੈਂ ਨਮਕ ਪਾਇਆ ਅਤੇ ਇਹਨੂੰ ਇਸ ਤਰ੍ਹਾਂ ਨਾਲ ਹੱਥ ਦੇ ਨਾਲ ਹੀ ਮਿਕਸ ਕਰਨਾ ਆ। ਹੱਥ ਦੇ ਨਾਲ ਮਿਕਸ ਕੀਤਾ ਬਹੁਤ ਹੀ ਟੇਸਟੀ ਲੱਗਦਾ ਨਹੀਂ ਹੈਗਾ ਕਿ ਇਹ ਆਪਾਂ ਹੱਥ ਨਾਲ ਮਿਕਸ ਕੀਤੀ, ਇੰਨੀ ਵਧੀਆ ਇਹ ਚੂਰੀ ਸਾਡੀ ਮਿਕਸ ਹੋ ਕੇ ਤਿਆਰ ਹੋ ਜਾਂਦੀ ਹੈ। ਚੰਗੀ ਤਰ੍ਹਾਂ ਇਹਨੂੰ ਸ਼ੱਕਰ ਨੂੰ, ਮੱਖਣ ਨੂੰ ਅਤੇ ਇਹ ਰੋਟੀ ਨੂੰ ਜਿਹੜੀ ਮੱਕੀ ਦੀ ਬਣਾਈ, ਆਪਾਂ ਇਹਨੂੰ ਮਿਕਸ ਕਰ ਲੈਣਾ ਆ। ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ ਹੈ ਜੀ ਸਾਰੇ ਕਮੈਂਟ ਕਰਨ ਦਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੈਨੂੰ ਇਹ ਚੂਰੀ ਘੱਟ ਲੱਗ ਰਹੀ ਸੀ, ਸੋ ਜੀ ਮੈਂ ਇੱਕ ਰੋਟੀ ਹੋਰ ਇਹਦੇ ਵਿੱਚ ਮਿਕਸ ਕਰ ਲਈ ਆ, ਤਾਂ ਜੋ ਇਹ ਸਾਰੇ ਰੱਜ ਕੇ ਖਾਣ, ਖੁਸ਼ ਹੋ ਕੇ ਖਾਣ ਅਤੇ ਪਸੰਦ ਸਾਰਿਆਂ ਨੂੰ ਆਉਂਦੀ। ਥੋੜ੍ਹੀ ਜਿਹੀ ਸ਼ੱਕਰ ਵੀ ਮੈਂ ਹੋਰ ਪਾ ਲਈ, ਉਹ ਵੀ ਘੱਟ ਲੱਗ ਰਹੀ ਸੀ, ਕਿਉਂਕਿ ਟੇਸਟ ਕਰਕੇ ਦੇਖ ਲਿਆ ਕਰੋ, ਅਗਰ ਘੱਟ ਲੱਗਦੀ ਤਾਂ ਹੋਰ ਪਾ ਲਓ। ਇਸ ਤਰ੍ਹਾਂ ਇਹਨੂੰ ਵੀ ਮੈਂ ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰ ਲੈਣਾ। ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੀ ਆ। ਆਹ ਲਓ ਜੀ, ਮੈਂ ਸਾਰਿਆਂ ਨੂੰ ਮਿਕਸ ਕਰ ਲਿਆ। ਇੱਕ ਜਿੱਦਾਂ ਆਪਾਂ ਡੋ ਬਣਾ ਕੇ ਰੱਖਦੇ ਨਾ ਆਟੇ ਦਾ, ਉਸੇ ਤਰ੍ਹਾਂ ਹੀ ਦੇਖੋ ਲੱਗਦਾ ਨਾ ਜਿਵੇਂ ਆਟੇ ਦਾ, ਮੱਕੀ ਦੇ ਆਟੇ ਦਾ ਡੋ ਬਣਿਆ ਹੁੰਦਾ ਆ। ਸੋ ਜੀ ਇਹ ਮੈਂ ਸਾਰਾ ਕੁਛ ਮਿਕਸ ਕਰ ਲਿਆ। ਚਾਹੋ ਤਾਂ ਤੁਸੀਂ ਇਸ ਤਰ੍ਹਾਂ ਹੀ ਬੱਚਿਆਂ ਨੂੰ ਦੇ ਸਕਦੇ ਆ, ਚਾਹੋ ਤਾਂ ਤੁਸੀਂ ਇੱਕ ਅਲੱਗ ਕਿਸਮ ਦੇ ਨਾਲ ਇਸ ਤਰ੍ਹਾਂ ਗੋਲ ਗੋਲ ਲੱਡੂ ਜਿਹੇ ਬਣਾ ਲਓ, ਤਾਂ ਜੋ ਵੇਸਟ ਨਾ ਜਾਵੇ, ਬੱਚੇ ਵੀ ਖੁਸ਼ ਹੋ ਕੇ ਖਾਣਗੇ। ਬੱਚਿਆਂ ਨੂੰ ਤਾਂ ਸਪੈਸ਼ਲੀ ਚੂਰੀ ਬਹੁਤ ਪਸੰਦ ਆ, ਹੋਰ ਕੁਛ ਮਿਲੇ ਨਾ ਮਿਲੇ ਪਰ ਚੂਰੀ ਬੱਚੇ ਬਹੁਤ ਖੁਸ਼ ਹੋ ਕੇ ਪਸੰਦ ਦੇ ਨਾਲ, ਆਪਣੀ ਚਾਹਤ ਦੇ ਨਾਲ ਚੂਰੀ ਖਾਂਦੇ ਆ। ਅਤੇ ਸਾਡੇ ਪਰਿਵਾਰਾਂ ਦੇ ਵਿੱਚ ਇਹੀ ਅੱਜ ਕੱਲ੍ਹ ਜ਼ਿਆਦਾ ਬਣਾਉਂਦੇ ਆ ਕਿ ਕਿਉਂਕਿ ਇਸ ਵੇਲੇ ਗਰਮੀ ਆ, ਕਣਕਾਂ ਦਾ ਮੌਸਮ ਚੱਲ ਰਿਹਾ, ਕਣਕਾਂ ਦੀ ਕਟਾਈ ਹੋ ਰਹੀ ਆ, ਤੂੜੀ ਬਣਾ ਰਹੇ ਆ। ਸੋ ਜੀ ਹਰ ਘਰ ਦੇ ਵਿੱਚ ਘੇ ਸ਼ੱਕਰ ਅਤੇ ਚੂਰੀ ਬਣ ਰਹੀ ਆ। ਬਣਦੀ ਵੀ ਬਹੁਤ ਜਲਦੀ ਆ, ਕੋਈ ਇੰਨੀ ਜ਼ਿਆਦਾ ਖੇਚਲ ਨਹੀਂ। ਲਓ ਜੀ, ਮੈਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ ਆ। ਉੱਪਰ ਮੈਂ ਥੋੜ੍ਹਾ ਥੋੜ੍ਹਾ ਚਮਚ ਦੇ ਨਾਲ ਇਹਦੇ ਮੱਖਣ ਲਗਾ ਰਹੀ ਹਾਂ, ਕਿਉਂਕਿ ਮੱਖਣ ਜਿਹੜਾ ਉੱਪਰ ਵੀ ਜਦੋਂ ਲਗਾਉਂਦੇ ਹਾਂ ਦੇਖਣ ਨੂੰ ਵੀ ਸੋਹਣਾ ਲੱਗਦਾ ਆ ਅਤੇ ਖਾਣ ਨੂੰ ਵੀ ਟੇਸਟੀ ਲੱਗਦਾ ਆ ਨਾਲ ਜਦੋਂ ਆਪਾਂ ਇਹਦੇ ਲੱਡੂਆਂ ਦੇ ਨਾਲ ਖਾਂਦੇ ਹਾਂ। ਅਤੇ ਮੱਖਣ ਦੇ ਉੱਪਰ ਥੋੜ੍ਹੀ ਥੋੜ੍ਹੀ ਮੈਂ ਇਹਦੇ ਉੱਪਰ ਜਿਹੜੀ ਸ਼ੱਕਰ ਆ ਇਹ ਮੈਂ ਸਪ੍ਰਿੰਕਲ ਕਰ ਦਿੱਤੀ ਆ। ਹਲਕੀ ਹਲਕੀ ਮੈਂ ਥੋੜ੍ਹੀ ਥੋੜ੍ਹੀ ਇਹ ਸ਼ੱਕਰ ਪਾ ਰਹੀ ਹਾਂ, ਥੱਲੇ ਡਿੱਗ ਰਹੀ ਸੀ, ਸੋ ਜੇ ਮੈਂ ਇਸ ਤਰ੍ਹਾਂ ਹੌਲੀ ਹੌਲੀ ਇਹਨੂੰ ਸ਼ੱਕਰ ਨੂੰ ਮੱਖਣ ਦੇ ਉੱਤੇ ਲਗਾ ਰਹੀ ਹਾਂ। ਸੋ ਜੀ ਬਣਾਇਓ ਜ਼ਰੂਰ, ਬਣਾ ਕੇ ਦੇਖਿਓ। ਵੀਡੀਓ ਪਸੰਦ ਆਉਂਦੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਤੇ ਜੀ ਲਓ ਜੀ, ਸਾਡੇ ਬਣ ਕੇ ਤਿਆਰ ਹੋ ਗਏ ਆ ਇਹ ਚੂਰੀ ਵਾਲੇ ਪੰਜਾਬੀ ਲੱਡੂ। ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੋਏ ਸੀ, ਬਹੁਤ ਜ਼ਿਆਦਾ ਟੇਸਟੀ ਤਿਆਰ ਹੋਏ ਸੀਗੇ। ਟੇਸਟ ਕਰਦੇ ਕਰਦੇ ਹੀ ਸਾਰਿਆਂ ਨੇ ਤਕਰੀਬਨ ਖਾ ਲਏ ਸੀਗੇ, ਇੰਨੇ ਟੇਸਟੀ ਬਣਦੇ ਆ ਇਹ। ਅਤੇ ਬਹੁਤ ਹੀ ਸੋਫਟ, ਮੂੰਹ ਦੇ ਵਿੱਚ ਘੁਲ ਜਾਣ ਵਾਲੇ, ਤਾਜ਼ੇ ਤਾਜ਼ੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਹਰ ਵਾਰ ਦੀ ਤਰ੍ਹਾਂ ਮੈਂ ਸਭ ਤੋਂ ਪਹਿਲਾਂ ਟੇਸਟ ਕਰਾਉਂਦੀ ਹੁੰਦੀ ਹਾਂ ਆਪਣੀ ਬੇਟੀ ਨੂੰ, ਸੋ ਜੀ ਮੈਂ ਇਹਨੂੰ ਤੋੜ ਕੇ ਇਹਨੂੰ ਮੈਂ ਟੇਸਟ ਕਰਾ ਰਹੀ ਹਾਂ ਲੱਡੂ ਨੂੰ, ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਰਹੀ ਹਾਂ ਲੱਡੂ ਨੂੰ। ਆਹ ਦੇਖੋ ਜੀ, ਕਿੰਨਾ ਸੌਫਟ ਬਣ ਕੇ ਤਿਆਰ ਹੋਇਆ ਆ, ਬਹੁਤ ਹੀ ਵਧੀਆ। ਲਓ ਜੀ, ਬਿਲਕੁਲ ਸਾਰੇ ਆਪਾਂ ਜੋ ਵੀ ਇਹਦੇ ਵਿੱਚ ਤਿੰਨ ਚੀਜ਼ਾਂ ਨਾਲ ਤਾਂ ਇਹ ਸਾਰੀ ਬਣ ਕੇ ਤਿਆਰ ਹੋ ਜਾਂਦੀ ਹੈ ਚੂਰੀ, ਰੋਟੀ ਮੱਕੀ ਦੀ ਅਤੇ ਸ਼ੱਕਰ ਅਤੇ ਨਾਲ ਹੈਗਾ ਜੀ ਮੱਖਣ। ਮੱਖਣ ਦੀ ਜਗ੍ਹਾ 'ਤੇ ਮੱਖਣ ਨਹੀਂ ਹੈਗਾ, ਤੁਸੀਂ ਘਿਓ ਵੀ ਲੈ ਸਕਦੇ ਆ, ਦੇਸੀ ਘਿਓ ਲਿਓ ਜੀ, ਬਨਸਪਤੀ ਡਾਲਡਾ ਘਿਓ ਨਾ ਲਿਓ, ਦੇਸੀ ਘਿਓ ਲਿਓ ਜਾਂ ਲਿਓ ਮੱਖਣ। ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਚੂਰੀ। ਤਾਂ ਅੱਜ ਕੱਲ੍ਹ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਵੀ, ਪੰਜਾਬੀ ਰੈਸਟੋਰੈਂਟਾਂ ਦੇ ਵਿੱਚ ਖਾਸ ਕਰਕੇ ਮੈਨਿਊ ਦੇ ਵਿੱਚ ਚੂਰੀ ਵੀ ਇੱਕ ਮੈਨਿਊ ਦਾ ਹਿੱਸਾ ਬਣ ਚੁੱਕੀ ਆ। ਦੇਖੋ, ਪ੍ਰਦੀਪ ਨੂੰ ਟੇਸਟੀ ਲੱਗੇ ਆ ਅਤੇ ਬਹੁਤ ਖੁਸ਼ ਹੋ ਕੇ ਖਾ ਰਹੀ ਆ। ਲਓ ਜੀ, ਖਾਓ, ਇੰਜੋਏ ਕਰੋ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।